ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਹੈ ਜੀ, ਠੀਕ ਹੈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਰਾਜ ਸਿੰਘ ਜੀ, ਪਿੰਡ ਵਧਾਤੀ।
ਠੀਕ ਹੈ ਜੀ, ਜ਼ਿਲ੍ਹਾ?
ਜ਼ਿਲ੍ਹਾ Barnala ਜੀ।
ਤਹਿਸੀਲ ਬਾਈ?
ਤਹਿਸੀਲ ਭਦੌੜ ਜੀ।
ਤਹਿਸੀਲ ਤਪਾ ਹਨਾ ਬਾਈ। ਠੀਕ ਆ ਬਾਈ, ਨੇੜੇ ਪਿੰਡ ਭਦੌੜ ਰਹਿ ਜਾਂਦਾ, ਪਿੰਡ ਵਧਾਤੇ। ਅੰਕਲ, ਮੋਬਾਈਲ ਨੰਬਰ ਬੋਲ ਦਿਓ ਜੀ।
62807 ਜੀ।
ਹਾਂਜੀ।
39550।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੰਕਲ, ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਆ?
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਆ?
ਬਸ 3-4 ਦਿਨ ਲਊ ਜੀ।
3 ਤੋਂ 4 ਦਿਨ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦਾ ਰਿਕਾਰਡ ਜੀ ਪਿਛਲੇ ਦੂਜੇ ਸੂਏ 'ਚ 13 ਕਿਲੋ ਚੋਇਆ ਜੀ।
13 ਲੀਟਰ, ਠੀਕ ਆ। ਅਡਰ ਕਮਾਲ ਦਾ, ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਅਡਰ ਦੀ ਕੁਆਲਿਟੀ ਬਾਈ ਕਮਾਲ ਦੀ ਆ, ਫੇਸ ਬਿਊਟੀ ਬਹੁਤ ਚੰਗੀ ਆ, ਦੁੱਧ ਵਾਲੇ ਅੰਗ ਆ, ਦੁੱਧ ਬਹੁਤ ਚੰਗਾ ਪਾਊ ਹਨਾ। ਖੋਲ ਲਾ ਅੰਕਲ, ਤੋਰ ਕੇ ਦਿਖਾ ਦੇ।
ਹਾਂਜੀ ਹਾਂਜੀ, ਦੁੱਧ 14 15 15 ਕਿਲੋ ਹੀ ਕੱਢ ਦੂ ਸਾਇਦ ਜੀ।
ਠੀਕ ਆ। ਅਡਰ ਦੀ ਕੁਆਲਿਟੀ ਬਈ ਕਮਾਲ ਦੀ ਆ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਚੀ ਕੱਚੀ ਆ ਹਜੇ ਬਈ, 3-4 ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ।
ਲੈ ਨਾ ਨਾ ਬਾਹਰ ਭੇਟ ਦੇ
ਬਾਕੀ ਤੋਰਾ ਤਾਰਾ ਚੈੱਕ ਕਰੋ ਬਈ ਮੱਝ ਦਾ, ਬਹੁਤ ਚੰਗਾ, ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ ਬਈ, ਅਡਰ ਦੀ ਕੁਆਲਿਟੀ ਕਮਾਲ ਦੀ ਆ।
ਖੋਲ ਨਾ।
ਦੁੱਧ ਦਾ ਰਿਕਾਰਡ ਵੀ ਅੰਕਲ ਨੇ ਚੰਗਾ ਦੱਸਿਆ। ਬਾਕੀ ਹਜੇ ਕੱਚੀ ਕੱਚੀ ਆ ਬਈ, ਗਾਵਾਂ ਵਾਂਗੂ ਲੇਵਾ ਜਿਹੜਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ।
ਖੜਿਆ,
ਠੰਡੀ ਸੀਲ ਆ ਜੀ ਪੂਰੀ?
ਪੂਰੀ ਠੰਡੀ ਸੀਲ ਆ ਜੀ।
ਠੀਕ ਆ, ਪੂਰੀ ਠੰਡੀ ਸੀਲ ਆ, ਫੇਸ ਫੂਸ ਬਹੁਤ ਚੰਗਾ, ਚੰਗੀ ਆ ਬਈ, ਦੁੱਧ ਵਾਲੀ ਮੱਝ ਆ।
ਖੜਿਆ,
ਤੇ ਮੁੱਲ ਕੀ ਆ ਅੰਕਲ ਇਹਦਾ ਫਿਰ?
ਮੁੱਲ 1,13,000 ਆ ਜੀ,
1,13,000, ਮਾਣ ਤਾਣ ਹੋ ਜੂ ਜੀ?
ਮਾਨ ਤਾਨ ਹੋ ਜੂ ਜੀ।
ਠੀਕ ਆ, 1,13,000 ਰੁਪਇਆ ਮੁੱਲ ਆ ਜੀ।
ਖੜਿਆ
ਬਾਕੀ ਮੌਕੇ ਤੇ ਜਿਹੜਾ ਮਾਣ ਤਾਣ ਜ਼ਰੂਰ ਹੋ ਜੂ। ਅਡਰ ਦੀ ਕੁਆਲਿਟੀ ਦੇਖੋ ਬਈ, ਗਾਵਾਂ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਦ ਵੱਡ ਚੰਗਾ, ਚੰਗੀ ਆ, ਸੁਨੱਖੀ ਆ ਬਾਈ, ਤੇ ਮੁੱਲ ਵੀ ਜਾਇਜ਼ ਆ।
ਖੜਿਆ,
ਬਾਕੀ ਜਿਹੜਾ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਲੇਵਾ ਚੈੱਕ ਕਰ ਲਓ ਬਈ, ਲੇਵਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ।
ਮੈਂ ਕਿਹਾ ਧਾਰ ਵੀ ਪੂਰੀ ਐਨ ਪੋਲੀ ਆ ਜੀ, ਦੁੱਧ 15 ਕਿਲੋ ਹੀ ਪਾ ਦੂ ਇੱਕ ਹੀ।
ਠੀਕ ਆ। ਸਹੀ ਗੱਲ ਆ ਬਈ, ਧਾਰ ਧੂਰ ਪੂਰੀ ਪੋਲੀ ਆ। ਦੇਖੋ ਅਡਰ ਬਈ, ਉੱਪਰੋਂ ਸੂ ਕੋਲੋਂ ਸ਼ੁਰੂ ਹੋ ਜਾਂਦਾ ਲੇਵਾ ਕਰਮ ਵਾਲੀ ਦਾ। ਦੇਖੋ ਇੱਥੋਂ ਲੇਵਾ ਸਟਾਰਟ ਹੋ ਕੇ ਮੂਹਰੇ ਧੁੰਨੀ ਤੱਕ ਲੇਵਾ ਵਗ ਜਾਂਦਾ, ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ।
ਸਾਰੀ ਬਰੀਕੀ ਆ ਜੀ ਪੂਰੀ।
ਮੁੱਲ ਜਾਇਜ਼ ਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।